ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਫਿਰ ਤੋਂ ਜੁੜ ਚੁੱਕੇ ਨੇ ਤੇ ਤੁਹਾਨੂੰ ਮੈਂ ਦੱਸ ਦਵਾਂ ਕਿ ਅਸੀਂ ਜ਼ੂਡੀਓ ਦੀ ਜਿਹੜੀ ਵੀਡੀਓ ਪਾਈ ਸੀ ਤੇ ਉਸ ਜ਼ੂਡੀਓ ਦੇ ਵਿੱਚ ਅਸੀਂ ਵਾਪਸ ਘਰ ਆ ਚੁੱਕੇ ਹਾਂ। ਤੇ ਘਰ ਆ ਕੇ ਮੈਕਸਿਮਮ ਜਿਹੜਾ ਮੇਰਾ ਕਿਚਨ ਦਾ ਡਿਪਾਰਟਮੈਂਟ ਸੀ, ਥੋੜਾ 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 ਉਹ ਮੈਂ ਕਲੀਅਰ ਕੀਤਾ। ਸੋ ਬਿਨਾਂ ਦੇਰੀ ਕੀਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਜਿਹੜਾ ਅਸੀਂ ਮਤਲਬ ਜ਼ੂਡੀਓ ਤੋਂ ਸਮਾਨ ਲੈ ਕੇ ਆਏ ਹਾਂ, ਉਹ ਕਿਸ ਚੀਜ਼ ਦਾ ਸਮਾਨ ਲੈ ਕੇ ਆਏ ਹਾਂ, ਠੀਕ ਹੈ। ਸੋ ਇਹ ਦੇਖੋ ਜੀ, ਕੁਝ ਇਸ ਤਰ੍ਹਾਂ ਦਾ ਸਾਨੂੰ ਕੈਰੀ ਬੈਗ ਮਿਲਦਾ ਹੈ। ਤੇ ਕੈਰੀ ਬੈਗ ਉਹਨਾਂ ਨੇ, ਮੈਨੂੰ ਨਹੀਂ ਸੀ ਪਤਾ, ਜਦੋਂ ਨਵਾਂ ਨਵਾਂ ਜ਼ੂਡੀਓ ਖੁੱਲਿਆ ਸੀ ਉਸ ਟਾਈਮ ਕੈਰੀ ਬੈਗ ਦੇ ਪੈਸੇ ਲੈਂਦੇ ਹੁੰਦੇ ਸੀ, ਬਟ ਹੁਣ ਇਹਨਾਂ ਨੇ ਕੈਰੀ ਬੈਗ ਦੇ ਪੈਸੇ ਲੈਣੇ ਬੰਦ ਕਰ ਦਿੱਤੇ ਹੈ। ਸੋ ਜਿਹੜਾ ਇਹ ਕੈਰੀ ਬੈਗ ਹੈ ਸਾਨੂੰ ਉਸ ਤਰ੍ਹਾਂ ਹੀ ਮਤਲਬ ਮਿਲਿਆ। ਸੋ ਇਹ ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਯੂਨੀਕੌਰਨਸ ਵਾਲੀ ਇੱਕ ਬਲੂ ਕਲਰ ਦੀ ਟੀ-ਸ਼ਰਟਸ ਜਿਹੜੀ ਕਿ ਮੈਂ ਵਿਦਿਆ ਲਈ ਲਿੱਤੀ ਹੈ ਔਰ ਕਿਉਂਕਿ ਮੈਨੂੰ ਕਲਰ ਬਹੁਤ ਅੱਛਾ ਲੱਗਾ। ਸੋ ਉਸ ਤੋਂ ਬਾਅਦ ਫਿਰ ਮੈਂ ਇੱਕ ਟੀ-ਸ਼ਰਟਸ ਲਿੱਤੀ ਹੈ ਵਿਦਿਆ ਲਈ। ਸੋ ਇਹ ਟੀ-ਸ਼ਰਟਸ ਦੇਖੋ, ਬਟਰਫਲਾਈ ਟੀ-ਸ਼ਰਟਸ ਹੈ ਤੇ ਆਫ ਵਾਈਟ ਕਲਰ ਇਹਦਾ ਟੀ-ਸ਼ਰਟਸ ਦਾ ਹੈ। ਇਹ ਵੀ ਮੈਨੂੰ ਅੱਛੀ ਲੱਗੀ, ਇਸ ਲਈ ਮੈਂ ਲੈ ਲਈ। ਸੋ ਉਸ ਤੋਂ ਬਾਅਦ ਇੱਕ ਟੀ-ਸ਼ਰਟਸ ਬਹੁਤ ਹੀ ਵਧੀਆ ਲੱਗੀ ਜਿਹੜਾ ਕਿ ਮੇਰਾ ਫੇਵਰੇਟ ਕਲਰ ਵਾਈਟ ਹੈ। ਸੋ ਮੈਨੂੰ ਇਹ ਵੀ ਬਹੁਤ ਅੱਛੀ ਲੱਗੀ, ਬਟਰਫਲਾਈ ਡਿਜ਼ਾਈਨ ਹੈ, ਆਫ ਵਾਈਟ ਟੀ-ਸ਼ਰਟਸ ਹੈ। ਤੇ ਇਹ ਵੀ ਮਤਲਬ ਇਹ ਤਿੰਨ ਟੀ-ਸ਼ਰਟਸ ਇਹ ਹੋ ਚੁੱਕੀਆਂ ਨੇ। ਉਹ ਇੱਕ ਟੀ-ਸ਼ਰਟਸ ਮੈਂ ਹੋਰ ਲਿੱਤੀ ਹੈ ਵਿਦਿਆ ਲਈ। ਇਹ ਦੇਖੋ, ਯੈਲੋ ਕਲਰ ਔਰ ਟੀ-ਸ਼ਰਟਸ ਜਿਹੜੀ ਹੈ ਕਿ ਟਾਵਲ ਟਾਵਲ ਕੱਪੜਾ ਹੁੰਦਾ ਨਾ ਜਿਹੜਾ ਟਾਵਲ, ਇਹ ਉਹ ਕੱਪੜਾ ਹੈਗਾ। ਸੋ ਇਹ ਵੀ ਟੀ-ਸ਼ਰਟਸ ਮੈਨੂੰ ਅੱਛੀ ਲੱਗੀ, ਇਸ ਲਈ ਮੈਂ ਇਹ ਵੀ ਲੈ ਲਿੱਤੀ। ਸੋ ਇੱਕ ਟੀ-ਸ਼ਰਟਸ ਮੈਂ ਬਹੁਤ ਹੀ ਸਮਾਰਟ ਲਿੱਤੀ, ਉਹ ਵੀ ਬਹੁਤ ਵਧੀਆ ਪੀਸ ਹੈ, ਵਾਈਟ ਐਂਡ ਡਿਜ਼ਾਈਨਿੰਗ ਬਣਿਆ ਹੋਇਆ ਟੀ-ਸ਼ਰਟ ਦੇ ਉੱਪਰ। ਤੇ ਤੁਹਾਨੂੰ ਪਤਾ ਅਗਰ ਇਸ ਤਰ੍ਹਾਂ ਦੀ ਟੀ-ਸ਼ਰਟਸ ਮੇਰੀਆਂ ਆਪਣੀਆਂ ਹੋਣ ਤਾਂ ਮੈਂ ਬਹੁਤ ਸਾਰੀਆਂ ਲਵਾਂ, ਪਰ ਮੇਰੇ ਛੋਟੇ ਛੋਟੇ ਟੀ-ਸ਼ਰਟਸ ਮੇਰੇ ਕਲਰਫੁਲ ਦੇ ਹਿਸਾਬ ਨਾਲ ਨਹੀਂ ਸੀ ਹੈਗੀਆਂ। ਸੋ ਇਹ ਵੀ ਟੀ-ਸ਼ਰਟਸ ਔਰ ਯੈਲੋ ਟੀ-ਸ਼ਰਟਸ ਔਰ ਬਟਰਫਲਾਈ ਕਰੀਮ ਟੀ-ਸ਼ਰਟਸ ਐਂਡ ਇਹ ਵੀ ਤੁਸੀਂ ਦੇਖ ਰਹੇ ਹੋ ਬਟਰਫਲਾਈ ਐਂਡ ਯੂਨੀਕੌਰਨ। ਇਹ ਗੁੱਗੂ ਦੀਆਂ ਅਸੀਂ ਪੰਜ ਟੀ-ਸ਼ਰਟਸ ਲਿੱਤੀਆਂ ਨੇ ਤੇ ਇਹ ਟੀ-ਸ਼ਰਟਸ ਦੇਖਿਆ ਜਾਵੇ ਤੇ ਬਹੁਤ ਰੇਟ ਘੱਟ ਟੁੱਟਣ ਤੇ ਮਿਲੀਆਂ ਨੇ ਤੇ ਮੈਨੂੰ ਵਧੀਆ ਲੱਗਾ, ਮੇਰੇ ਬਜਟ 'ਚ ਸੀ, ਸੋ ਮੈਂ ਲੈ ਚੁੱਕੀ ਹਾਂ ਟੀ-ਸ਼ਰਟਸ। ਸੋ ਇਸ ਟੀ-ਸ਼ਰਟਸ ਨੂੰ ਮੈਂ ਇੱਧਰ ਰੱਖਾਂਗੀ। ਤੋ ਉਸ ਤੋਂ ਬਾਅਦ ਮੈਂ ਇੱਕ ਲਿੱਤੀ ਹੈ ਆਪਣੇ ਲਈ ਇੱਕ ਬਲੈਕ ਪੈਂਟ, ਕਿਉਂਕਿ white colour, black colour, off white colour ਜਿਹੜੇ ਹੁੰਦੇ ਆ, ਬਹੁਤ ਸਾਰੀਆਂ ਟੀ-ਸ਼ਰਟਸ ਹੋਣ ਤੇ ਹਰ ਇੱਕ ਨਾਲ ਕੰਟਰਾਸਟ ਹੋ ਜਾਂਦਾ ਹੈ। ਸੋ ਮੈਂ ਇੱਕ ਬਲੈਕ ਕਲਰ ਦੀ ਪੈਂਟ ਬਹੁਤ ਹੀ ਜ਼ਿਆਦਾ ਵਧੀਆ ਲਿੱਤੀ ਹੈ। ਸੋ ਇਹਦਾ ਰੇਟ ਵੀ ਬਹੁਤ ਜ਼ਿਆਦਾ ਮਤਲਬ ਟੁੱਟ ਗਿਆ ਸੀ ਤੇ ਇਸ ਲਈ ਮੈਂ ਟੁੱਟੇ ਰੇਟ ਦੇ ਵਿੱਚ ਇਹਨੂੰ ਖਰੀਦ ਲਿੱਤਾ ਹੈ। ਸੋ ਇਸ ਤੋਂ ਬਾਅਦ ਦੇਖਿਆ ਜਾਵੇ, ਇੱਕ ਟੀ ਪੈਂਟ ਮੈਂ ਹੋਰ ਲਿੱਤੀ ਹੈ, ਵਾਟਰ ਕਲਰ ਹੈ, ਰਾਇਲ ਵਾਟਰ ਕਲਰ, ਤੇ ਇਹ ਵੀ ਮੈਨੂੰ ਪੈਂਟ ਬਹੁਤ ਅੱਛੀ ਲੱਗੀ। ਸੋ ਮੈਂ ਇਸ ਲਈ ਇਹ ਵੀ ਪੈਂਟ ਆਪਣੀ ਖਰੀਦ ਲਿੱਤੀ, ਮੈਨੂੰ ਵਧੀਆ ਲੱਗੀ ਤੇ ਮੈਂ ਸੋਚਿਆ ਚਲੋ ਇਹ ਵੀ ਲੈ ਲੈਂਦੇ ਆ। ਉਸ ਤੋਂ ਬਾਅਦ ਫਿਰ ਮੈਂ ਲਿੱਤੀ ਫੈਰੀ ਲਈ, ਫਾਰਮਨ ਲਈ। ਇਹ ਵੀ ਪੈਂਟ ਦੇਖੋ ਕਿੰਨੀ ਸਮਾਰਟ ਪੈਂਟ ਹੈ। ਇਹ ਵੀ ਮੌਂਕੋਸ਼ ਕਲਰ ਹੈ। ਸੋ ਪੈਂਟ ਦਾ ਡਿਜ਼ਾਈਨ ਦੇਖਿਆ ਜਾਵੇ ਤੇ ਬੜਾ ਸਿੰਪਲ ਸੋਬਰ ਜਿਹਾ, ਪਰ ਪੈਂਟ ਬੜੀ ਅੱਛੀ ਹੈ। ਸੋ ਇਹ ਵੀ ਪੈਂਟ ਮੈਨੂੰ ਅੱਛੀ ਲੱਗੀ, ਮੈਂ ਵੀ ਪੈਂਟ ਲੈ ਲਿੱਤੀ। ਸਮਝੋ ਕਿ ਦੋ ਪੈਂਟਸ ਮੇਰੇ ਆਪਣੀਆਂ ਤੇ ਇੱਕ ਪੈਂਟ ਫੋਰਮੈਨ ਦੀ ਲਿੱਤੀ ਹੈ। ਸੋ ਬਾਕੀ ਪੰਜ ਟੀ-ਸ਼ਰਟਸ ਮੈਂ ਵਿਦਿਆ ਦੇ ਲਿੱਤੀਆਂ ਨੇ। ਤੇ ਦੇਖਿਆ ਜਾਵੇ ਇਹ ਟੀ-ਸ਼ਰਟਸ ਦਾ ਰੇਟ ਜੋ ਮੈਂ ਟੁੱਟਿਆ, ਤੁਹਾਨੂੰ ਕਹਿ ਰਹੀ ਹਾਂ ਕਿ ਇਹ ਟੀ-ਸ਼ਰਟਸ ਮੈਨੂੰ ਦੋ ਸੌ ਉਣਾਨਵੇਂ ਐਂਡ ਦੋ ਸੌ ਨੜਿੰਨਵੇਂ ਦੇ ਪਾਸ-ਪਾਸ ਪਈਆਂ ਨੇ ਇਹ ਟੀ-ਸ਼ਰਟਸ, ਤੇ ਕਾਫੀ ਅੱਛੀਆਂ ਲੱਗੀਆਂ ਮੈਨੂੰ। ਦੇਖਿਆ ਜਾਵੇ ਉੱਥੇ ਬੇਬੀ ਡਰੈਸਸ ਬੜੀਆਂ ਪਿਆਰੀਆਂ ਪਿਆਰੀਆਂ ਸੀ, ਬਹੁਤ ਹੀ ਪਿਆਰੀਆਂ, ਤੇ ਰੇਟ ਵੀ ਮੈਕਸਿਮਮ ਜ਼ਿਆਦਾ ਨਹੀਂ ਦੇਖਿਆ ਜਾਵੇ ਤੇ ਪੰਜ ਸੌ, ਛੇ ਸੌ ਦੇ ਪਾਸ-ਪਾਸ, ਮਤਲਬ ਬਹੁਤ ਅੱਛੀਆਂ, ਮਤਲਬ ਟੀ-ਸ਼ਰਟਸ ਸੈੱਟ ਪੂਰੇ ਹੁੰਦੇ ਜਿਵੇਂ ਬੱਚਿਆਂ ਦੇ, ਸਕਰਟ ਲਗਾ ਲਓ, ਨਿੱਕਰ ਲਗਾ ਲਓ, ਕੁਛ ਵੀ ਲਗਾ ਲਓ, ਤੇ ਬੜੇ ਬੜੇ ਅੱਛੇ ਸੀ ਬੜੇ। ਮੈਂ ਟੀ-ਸ਼ਰਟਸ ਇਸ ਲਈ ਲਿੱਤੀਆਂ ਵਿਦਿਆ ਦੀਆਂ ਕਿਉਂਕਿ ਵਿਦਿਆ ਕੋਲੋਂ ਦੋ ਜੀਨਸ ਹੈ ਤੇ ਬਾਕੀ ਨਿੱਕਰਸ ਸ਼ਾਰਟਸ ਹੈ, ਤੇ ਇਸ ਲਈ ਮੈਨੂੰ ਲੱਗਦਾ ਹੈ ਕਿ ਨਿੱਕਰ ਔਰ ਜੀਨਸ ਜਿਹੜੀਆਂ ਕਿ ਸਾਡੇ ਕੋਲ ਅਗਰ ਇੱਕ, ਦੋ, ਤਿੰਨ ਵੀ ਹੋਣ ਤੇ ਟੀ-ਸ਼ਰਟਸ ਕਲੈਕਸ਼ਨ ਬਹੁਤ ਜ਼ਿਆਦਾ ਹੋਵੇ ਤੇ ਉਹਦੇ ਨਾਲ ਸੈਟਿੰਗਸ ਬੈਠ ਜਾਂਦੀ ਹੈ ਸੀ। ਇਸ ਲਈ ਮੈਂ ਬਲੈਕ ਕਲਰ ਦੀ ਪੈਂਟ ਬਹੁਤ ਟਾਈਮ ਤੋਂ ਲੈਣ ਲੈਣ ਕਰਦੀ ਸੀ, ਅੱਜ ਮੈਂ ਬਲੈਕ ਕਲਰ ਦੀ ਪੈਂਟ ਵੀ ਲੈ ਲਈ ਹੈ। ਡਾਰਕ ਰਾਇਲ ਕਲਰ ਬਲੂ ਮੇਰੇ ਕੋਲ ਜਿਹੜਾ ਕਿ ਉਹ ਵੀ ਲੈਣ ਲੈਣ ਕਰਦੀ ਸੀ, ਅੱਜ ਮੈਂ ਉਹ ਵੀ ਲੈ ਚੁੱਕੀ ਹਾਂ। ਤੇ ਇੱਕ ਪੈਂਟ ਮੈਂ ਜਿਹੜੀ ਮੰਗ ਵਾਸ਼ ਡਾਲ ਕੇ ਗਈ ਸੀ, ਲਾਈਟ ਜਿਹਾ ਬਲੂ ਕਲਰ, ਉਹ ਵੀ ਤੁਸੀਂ ਚੈੱਕ ਕੀਤਾ ਹੋਏਗੀ, ਉਹ ਵੀ ਪੈਂਟ ਬਹੁਤ ਅੱਛੀ ਹੈ। ਤੇ ਉਸ ਤੋਂ ਬਾਅਦ ਇੱਕ ਵਿਦਿਆ ਲਈ ਮੈਂ ਛੋਟਾ ਜਿਹਾ ਬਟਰਿੰਗ ਫਲਾਈ ਲਿੱਤਾ। ਇਹ ਦੇਖੋ, ਬਟਰਿੰਗ ਫਲਾਈ ਵਿਦਿਆ ਲਈ ਲਿੱਤੀ ਮੈਂ ਚੈਨਸ, ਤੇ ਇਹ ਚੈਨਸ ਮੈਨੂੰ ਬਹੁਤ ਪ੍ਰੀਟੀ ਲੱਗੀ ਤੇ ਮੈਂ ਸੋਚਿਆ ਚਲੋ ਵਿਦਿਆ ਲਈ ਅਸੀਂ ਖਰੀਦ ਲੈਂਦੇ ਹਾਂ। ਵਿਦਿਆ ਨਹੀਂ ਡਾਲੇਗੀ ਤੇ ਵਿਦਿਆ ਦੀ ਸਿਸਟਰ ਡਾਲੇਗੀ, ਅਗਰ ਸਿਸਟਰ ਨਹੀਂ ਡਾਲੇਗੀ ਫਿਰ ਮੈਂ ਤਾਂ ਬੈਠੀ ਹਾਂ, ਮੈਂ ਡਾਲ ਲਾਂਗੀ। ਸੋ ਬਾਕੀ ਦੇਖਿਆ ਜਾਵੇ ਤੇ ਇੱਕ ਕੈਰੀ ਬੈਗ ਜਿਹੜਾ ਕਿ ਉਹਨਾਂ ਦੇ ਨਾਲ ਅਸੀਂ ਇੱਕ ਜ਼ਰੂਰ ਲੈ ਕੇ ਆਏ। ਤੇ ਸਾਡਾ ਜਿਹੜਾ ਬਿੱਲ ਹੈ, ਇਹ ਦੇਖੋ ਜ਼ੂਡੀਓ ਦਾ ਬਿੱਲ ਜਿਹੜਾ ਕਿ ਸਾਡੇ ਕੋਲ ਹੈ। ਤੇ ਸਮਝੋ ਦੇਖਿਆ ਜਾਵੇ ਤਾਂ ਉਹ ਕੋਈ ਇਹਦੇ ਵਿੱਚ ਜੀ ਐਸ ਟੀ ਐਕਸਟਰਾ ਨਹੀਂ ਲੱਗੀ, ਜਿਸ ਤਰ੍ਹਾਂ ਕਿ ਲੋਕ ਜਾਂਦੇ ਆ, ਅੱਜ ਕੱਲ੍ਹ ਬੜਾ ਟ੍ਰੈਂਡ ਚੱਲਿਆ, ਜੀ ਐਸ ਟੀ ਵੱਖਰੀ ਲਗਾ ਦਿੰਦੇ ਆ, ਕੈਰੀ ਬੈਗ ਦਾ ਵੱਖਰਾ ਲਗਾ ਦਿੰਦੇ ਆ, ਤੇ ਇਸ ਤਰ੍ਹਾਂ ਦਾ ਐਕਸਟਰਾ ਕੋਈ ਵੀ ਸਮਾਨ ਨਹੀਂ ਲੱਗਾ ਤੇ ਬਹੁਤ ਹੀ ਸਸਤੇ ਤੇ ਵਧੀਆ ਰੇਟ 'ਚ ਮਿਲ ਗਏ ਕੱਪੜੇ ਸਾਨੂੰ। ਤੇ ਦੇਖਿਆ ਜਾਵੇ ਅੱਜ ਕੱਲ੍ਹ ਬ੍ਰਾਂਡ ਬੜੇ ਬੜੇ ਆ ਚੁੱਕੇ ਨੇ, ਜਿਵੇਂ ਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਫੋਰਐਵਰ ਹੈ ਜਾਂ ਐਚ ਐਮ ਹੈ ਜਾਂ ਪਲੈਂਟੀ ਬਲੂ ਹੈ, ਕੁਛ ਇਸ ਤਰ੍ਹਾਂ ਦਾ ਨਾਮ ਫੋਰਮੈਨ ਲੈਂਦੀ ਹੁੰਦੀ ਹੈ ਤੇ ਨਾਮ ਬਹੁਤ ਟਫ ਜਿਹਾ, ਮੈਨੂੰ ਲੈਣਾ ਨਹੀਂ ਆਉਂਦਾ। ਤੇ ਨਾਈਕੀ ਵਗੈਰਾ ਦਾ ਦੇਖਿਆ ਜਾਵੇ ਜਾਂ ਪਿਊਮਾ ਦੇਖਿਆ ਜਾਵੇ ਜਾਂ ਟੋਮੀ ਦੇਖਿਆ ਜਾਵੇ, ਇਹ ਇੰਨੇ ਇੰਨੇ ਹਾਈ ਬ੍ਰਾਂਡ ਨਾਲੋਂ ਵੇਖਿਆ ਜਾਵੇ ਤਾਂ ਮੈਨੂੰ ਜ਼ੂਡੀਓ ਦਾ ਬ੍ਰਾਂਡ ਬਹੁਤ ਅੱਛਾ ਲੱਗਾ। ਸਾਡੇ ਵਰਗੇ ਲੋਕ ਜਿਵੇਂ ਕਿ ਮੇਰੇ ਵਰਗੇ ਲੋਕ ਇਸ ਤਰ੍ਹਾਂ ਦੇ ਕੱਪੜਿਆਂ ਨੂੰ ਪਹਿਨਣਾ ਪਸੰਦ ਕਰਨਗੇ ਜੋ ਉਹਨਾਂ ਦੀ ਬਜਟ ਔਰ ਜੇਬ ਦੇ ਵਿੱਚ ਹੋਣ ਤੇ ਉਸ ਹਿਸਾਬ ਨਾਲ। ਬਾਕੀ ਦੇਖੋ ਜੀ, ਅਸੀਂ ਕਿਸੇ ਨਾਲ ਟੱਚ ਨਹੀਂ ਲੈ ਸਕਦੇ, ਅਸੀਂ ਕਿਸੇ ਦਾ ਚੀਟਰ ਨਹੀਂ ਕਰ ਸਕਦੇ, ਅਸੀਂ ਕਿਸੇ ਦੇ ਤਰੀਕੇ ਨਾਲ ਨਹੀਂ ਜੀ ਸਕਦੇ। ਜੇਬ ਵਿੱਚ ਤੁਹਾਡੇ ਜੋ ਬੈਲੈਂਸ ਹੈ, ਤੁਸੀਂ ਆਪਣੇ ਤਰੀਕੇ ਨਾਲ ਚੱਲੋਗੇ ਤੇ ਅਗਲੇ ਬੈਲੈਂਸ ਨੂੰ ਅਸੀਂ ਨਹੀਂ ਜ਼ਰੂਰੀ ਸਮਝਦੇ ਦੇਖਣਾ। ਸੋ ਇਸ ਲਈ ਮੇਰਾ ਮੰਨਣਾ ਇਹੀ ਹੈ ਕਿ ਮੈਂ ਜਿਹੜੀ ਵੀ ਗੱਲਬਾਤ ਤੁਹਾਡੇ ਨਾਲ ਕੀਤੀ ਸ਼ਾਪਿੰਗਸ ਨੂੰ ਲੈ ਕੇ, ਇਹ ਮੈਂ ਕਲੀਅਰ ਕਰ ਚੁੱਕੀ ਹਾਂ। ਸੋ ਅੱਜ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਤੁਹਾਡੇ ਨਾਲ ਚੌਥੀ ਵੀਡੀਓ 'ਚ ਜੁੜ ਚੁੱਕੀ ਹਾਂ, ਉਹਦੀ ਸਿਰਫ ਚੌਥੀ ਵੀਡੀਓ ਵਿੱਚ, ਤੇ ਬਹੁਤ ਅੱਛਾ ਲੱਗਦਾ ਹੈ। ਇਸ ਤਰ੍ਹਾਂ ਹੀ ਤੁਹਾਨੂੰ ਮੈਨੂੰ ਸਮਾਂ ਮਿਲਦਾ ਰਹੇ ਤੇ ਅਸੀਂ ਹਰ ਇੱਕ ਵੀਡੀਓ ਨੂੰ ਬੜੇ ਤਰੀਕੇ ਨਾਲ ਗੱਲਬਾਤ ਕਰਦੇ ਰਹੀਏ। ਸੋ ਬਾਕੀ ਮੈਨੂੰ ਟੀ-ਸ਼ਰਟਸ ਬਾਰੇ ਦੱਸਣਾ ਤੁਹਾਨੂੰ, ਪੈਰੀ ਉਹ ਸੌਰੀ ਵਿਦਿਆ ਦੀ ਟੀ-ਸ਼ਰਟਸ ਕਿੱਦਾਂ ਦੀ ਲੱਗੀ। ਤੇ ਬਾਕੀ ਪੈਂਟ ਤਾਂ ਚਲੋ common black colour, white colour ਹਰ ਕੋਈ ਪਾਉਂਦਾ ਹੀ ਹੈ, ਉਹ ਕੋਈ ਏਡੀ ਖਾਸ ਗੱਲ ਨਹੀਂ ਹੈ। ਸੋ ਓਕੇ ਜੀ, ਟੇਕ ਕੇਅਰ, ਬਾਏ ਬਾਏ। ਮੈਂ ਤੁਹਾਡੇ ਨਾਲ ਮਿਲਦੀ ਰਵਾਂਗੀ, ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂਗੀ। ਤੁਸੀਂ ਹਰ ਵੇਲੇ ਇੱਕ ਗੱਲ ਦੇ ਨਾਲ ਹਮੇਸ਼ਾ ਜੁੜਦੇ ਰਹੋ, ਗੱਲਬਾਤ ਕਰਦੇ ਰਹੋ। ਸੋ ਧੰਨਵਾਦ, thank you so much.